ਤੁਸੀਂ ਦੇਖ ਰਹੇ ਹੋ ਖਬਰ ਪੜਤਾਲ, ਮੈਂ ਹਾਂ ਸੁਨੀਲ ਕੁਮਾਰ ਹਿਮਾਚਲੀ। ਗੱਲ ਕਰਾਂਗੇ ਸਿਆਸਤ ਤੇ ਸਰਗਰਮੀਆਂ ਦੀ, ਤੇ ਅੱਜ ਫਿਰ ਸਟੂਡੀਓ ਸਾਡੇ ਨਾਲ ਮੌਜੂਦ ਨੇ Punjab ਦੇ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ ਜੀ। ਡੱਲਾ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਧੰਨਵਾਦ ਸੁਨੀਲ ਜੀ।
ਡੱਲਾ ਜੀ, ਸਿਆਸੀ ਸਰਗਰਮੀਆਂ ਤੇਜ਼ ਨੇ। ਚੰਡੀਗੜ੍ਹ ਸੀਟ ਤੋਂ ਬਾਅਦ ਖਡੂਰ ਸਾਹਿਬ ਦੀ ਸੀਟ ਲਈ ਕਈ ਕਾਂਗਰਸੀਆਂ ਨੇ ਜਿਹੜਾ ਉਹ ਦਾਅਵਾ ਬੋਲਤਾ, ਤੇ ਆਉਂਦੇ ਦਿਨਾਂ ਦੇ ਵਿੱਚ ਕੌਣ-ਕੌਣ ਤੁਹਾਨੂੰ ਲੱਗਦਾ ਕਿ ਨੇਤਾ ਜਿਹੜਾ ਨਿਵੇਦਨ ਕਰ ਸਕਦਾ ਖਡੂਰ ਸਾਹਿਬ ਸੀਟ ਲਈ?
ਦੇਖੋ, ਕਾਂਗਰਸ ਦੇ ਵਿੱਚ ਵੀ ਟਿਕਟਾਂ ਦੇ ਲਈ ਮਾਰਾਮਾਰੀ ਹੁਣੀ ਤੋਂ ਸ਼ੁਰੂ ਹੋ ਗਈ ਔਰ ਕਈ ਜਿਹੜੇ ਸਾਬਕਾ ਲੀਡਰ ਨੇ, ਸਾਬਕਾ ਵਿਧਾਇਕ ਨੇ, ਉਹ ਵੀ ਇਸ ਦੌੜ 'ਚ ਆ ਗਏ ਕਿ ਹੁਣ ਅਸੀਂ ਖਡੂਰ ਸਾਹਿਬ ਦੀ ਟਿਕਟ ਹਾਸਲ ਕਰੀਏ।
ਜੀ ਜੀ।
ਪਹਿਲਾਂ ਤਾਂ ਮੈਂ ਇਹ ਦੱਸ ਦਵਾਂ, ਹਲਕਾ ਜਿਹੜਾ ਖਡੂਰ ਸਾਹਿਬ ਹੈ, ਪਹਿਲਾਂ ਇਹ ਤਰਨ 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 ਤਾਰਨ ਦੀ ਲੋਕ ਸਭਾ ਸੀਟ ਸੀ ਔਰ ਹੁਣ ਇਹ ਖਡੂਰ ਸਾਹਿਬ ਦੀ ਸੀਟ ਹੈ। ਔਰ ਪਿਛਲੇ ਤਿੰਨ ਚਾਰ ਵਾਰ ਤੋਂ ਇਹਦੇ ਤੇ ਕਾਂਗਰਸ ਨੇ ਬਹੁਤ ਕੋਸ਼ਿਸ਼ਾਂ ਕੀਤੀਆਂ, ਕਾਂਗਰਸ ਜਿੱਤੀ ਨਹੀਂ ਔਰ ਰਣਜੀਤ Singh ਬ੍ਰਹਮਪੁਰਾ ਉੱਥੋਂ ਕਈ ਦਫਾ ਜਿੱਤੇ, ਅਕਾਲੀ ਦਲ ਦਾ ਉਮੀਦਵਾਰ ਉੱਥੋਂ ਕਈ ਦਫਾ ਜਿੱਤਿਆ ਪਿਛਲੇ ਦਿਨਾਂ ਦੇ ਵਿੱਚ। ਸੋ ਹੁਣ ਜਿਹੜੇ ਰਣਜੀਤ Singh ਬ੍ਰਹਮਪੁਰਾ ਨੇ, ਉਹਨਾਂ ਨੇ ਤਾਂ ਅਕਾਲੀ ਦਲ ਨੂੰ ਛੱਡਤਾ, ਉਹਨਾਂ ਨੇ ਆਪਣੀ ਨਵੀਂ ਪਾਰਟੀ ਬਣਾ ਲਈ। ਨਾਲ ਹੀ ਉਹਨਾਂ ਨੇ ਇਹ ਕਹਿਤਾ ਕਿ ਅਸੀਂ ਹੁਣ ਮੈਂ ਖੁਦ ਉਮੀਦਵਾਰ ਉੱਥੇ ਨਹੀਂ ਹੋਊਂਗਾ। ਭਾਵ ਰਣਜੀਤ Singh ਬ੍ਰਹਮਪੁਰਾ ਦਾ ਜਿਹੜਾ ਉੱਥੇ ਲੋਕਾਂ ਦੇ ਵਿੱਚ ਪ੍ਰਭਾਵ ਸੀ, ਲੋਕਾਂ ਨਾਲ ਉਹਨਾਂ ਦਾ ਮੁਹੱਬਤ ਸੀ, ਉਸ ਬਤੌਰ ਅਕਾਲੀ ਦਲ ਦੇ ਉਮੀਦਵਾਰ, ਉਹ ਹੁਣ ਨਹੀਂ ਰਹੂਗੀ।
ਜੀ
ਹੁਣ ਉੱਥੇ ਅਕਾਲੀ ਦਲ ਆਪਣਾ ਨਵਾਂ ਉਮੀਦਵਾਰ ਉਤਾਰੇਗਾ, ਰਣਜੀਤ Singh ਬ੍ਰਹਮਪੁਰਾ ਹੁਣੀ ਆਪਣਾ ਉਮੀਦਵਾਰ ਉਤਾਰਨਗੇ ਟਕਸਾਲੀਆਂ ਦਾ। ਔਰ ਪਿਛਲੀ ਵਾਰੀ ਆਮ ਆਦਮੀ ਪਾਰਟੀ ਵੀ ਉੱਥੋਂ ਡੇਢ ਲੱਖ ਦੇ ਕਰੀਬ ਵੋਟਾਂ ਹਾਸਲ ਕਰ ਗਈ ਸੀ। ਔਰ ਇਸ ਵਾਰ ਗਠਬੰਧਨ ਨੂੰ ਇਹ ਲੱਗਦਾ ਹੈ ਕਿ ਜਾਂ ਤਾਂ ਅਸੀਂ ਆਮ ਆਦਮੀ ਪਾਰਟੀ ਨਾਲ ਸਮਝੌਤਾ ਕਰ ਲਈਏ, ਕਿਉਂਕਿ ਡੇਢ ਲੱਖ ਵੋਟਾਂ ਅਸੀਂ ਪਿਛਲੀ ਵਾਰੀ ਲੈ ਗਏ ਸੀ। ਇਸੇ ਕਰਕੇ ਟਕਸਾਲੀਆਂ ਦਾ ਜਿਹੜੀ ਗੱਲਬਾਤ ਹੈ ਉਹ ਆਮ ਆਦਮੀ ਪਾਰਟੀ ਨਾਲ ਚੱਲ ਰਹੀ ਹੈ। ਆਮ ਆਦਮੀ ਪਾਰਟੀ ਨੂੰ ਇਹ ਲੱਗਦਾ ਕਿ ਅਸੀਂ ਪਿਛਲੀ ਦਫੇ ਡੇਢ ਲੱਖ ਕਰੀਬ ਵੋਟਾਂ ਲੈ ਗਏ ਸੀ ਤੇ ਰਣਜੀਤ Singh ਬ੍ਰਹਮਪੁਰਾ ਹੁਣ ਟਕਸਾਲੀਆਂ 'ਚ ਆ ਗਏ ਨੇ, ਤੇ ਹੋ ਸਕਦਾ ਸਾਨੂੰ ਰਣਜੀਤ Singh ਬ੍ਰਹਮਪੁਰਾ ਦੇ ਨਾਲ ਵੱਡਾ ਵੋਟ ਬੈਂਕ ਹੈ, ਸਾਨੂੰ ਵਾਪਸ ਮਿਲ ਜੇ ਆਮ ਆਦਮੀ ਪਾਰਟੀ ਨੂੰ। ਪਰ ਜੇ ਨਹੀਂ ਹੁੰਦਾ ਆਮ ਆਦਮੀ ਪਾਰਟੀ ਨਾਲ ਸਮਝੌਤਾ ਤਾਂ Sukhpal Khaira ਔਰ ਟਕਸਾਲੀ ਆਪਣਾ ਉਮੀਦਵਾਰ ਉੱਥੇ ਖੜਾ ਕਰਨਗੇ ਔਰ ਫਿਰ ਉੱਥੇ ਚਾਰ ਕੋਣੀ ਟੱਕਰ ਹੋ ਸਕਦੀ ਹੈ, ਜਿਹੜੀ ਸਾਰੀਆਂ ਧਿਰਾਂ ਨੂੰ ਲੱਗਦੀ ਹੈ। ਮੈਨੂੰ ਨਹੀਂ ਲੱਗਦੀ ਕਿ ਉੱਥੇ ਚਾਰ ਕੋਣੀ ਟੱਕਰ ਹੋਊਗੀ। ਹੁਣ ਕਾਂਗਰਸ ਕੀ ਚਾਹੁੰਦੀ ਹੈ? ਕਾਂਗਰਸ ਨੂੰ ਇਹ ਹੈ ਕਿ ਇਸ ਵਾਰ ਘੱਟੋ ਘੱਟ ਅਸੀਂ ਆਪਣਾ ਉਮੀਦਵਾਰ ਉੱਥੋਂ ਜਿਤਾ ਲਈਏ। ਜਿਹੜਾ ਵਿਧਾਇਕ ਕੁਲਬੀਰ Singh ਜੀਰਾ ਅੱਜਕੱਲ ਸੁਰਖੀਆਂ ਦੇ ਵਿੱਚ ਆਇਆ ਹੈ, ਉਹਨਾਂ ਦੇ ਜਿਹੜੇ ਪਿਤਾ ਜੀ ਨੇ ਉਹ ਵੀ ਉੱਥੋਂ ਬਹੁਤ ਵੱਡੇ ਦਾਅਵੇਦਾਰ ਨੇ। ਕੁਲਬੀਰ ਜੀਰਾ ਦੇ ਪਿਤਾ ਜੀ ਵੀ ਉੱਥੋਂ ਦਾਅਵੇਦਾਰ ਬਣ ਗਏ ਨੇ ਖਡੂਰ ਸਾਹਿਬ ਤੋਂ। ਔਰ ਇਹਦੇ ਨਾਲ ਨਾਲ ਜਗਬੀਰ Singh ਜਸਬੀਰ Singh ਡਿੰਪਾ ਇੱਕ ਸਾਬਕਾ ਵਿਧਾਇਕ ਨੇ, Captain Amrinder ਦੇ ਬਹੁਤ ਕਰੀਬੀ ਮੰਨੇ ਜਾਂਦੇ ਨੇ, ਉਹ ਵੀ ਉੱਥੋਂ ਦਾਅਵੇਦਾਰ ਬਣ ਗਏ ਨੇ। ਉਹਨਾਂ ਨੇ ਵੀ ਆਪਣਾ ਉੱਥੇ ਸਰਗਰਮੀਆਂ ਨੇ ਜਿਹੜੀਆਂ ਵਧਾ ਦਿੱਤੀਆਂ ਨੇ। ਹੁਣ ਸਾਰੀਆਂ ਧਿਰਾਂ ਨੇ ਜਿਹੜੀਆਂ ਉਹ ਚਾਹੁੰਦੀਆਂ ਨੇ ਕਿ ਅਸੀਂ ਉੱਥੋਂ ਟਿਕਟ ਹਾਸਲ ਕਰੀਏ। ਔਰ ਪਿਛਲੀ ਵਾਰੀ ਜਿਹੜੇ ਹੁਣ ਵਿਧਾਇਕ ਬਣ ਗਏ ਹਰਮਿੰਦਰ Singh ਗਿੱਲ, ਉਹ ਉੱਥੋਂ ਚੋਣ ਲੜੇ ਸੀ ਤੇ ਲਗਭਗ ਮੈਨੂੰ ਲੱਗਦਾ ਹੈ ਕਿ ਸੱਤਰ ਅੱਸੀ ਹਜ਼ਾਰ ਤੋਂ ਜ਼ਿਆਦਾ ਦੇ ਫਰਕ ਨਾਲ ਉਹ ਉੱਥੋਂ ਚੋਣ ਹਾਰੇ ਸੀ, ਲਗਭਗ ਇੱਕ ਲੱਖ ਦੇ ਵੋਟਾਂ ਦੇ ਫਰਕ ਨਾਲ ਉੱਥੋਂ ਚੋਣ ਹਾਰੇ ਸੀ। ਭਾਵ ਕਿ ਕਾਂਗਰਸ ਦੀ ਸਥਿਤੀ ਉੱਥੇ ਬਹੁਤ ਹੀ ਜ਼ਿਆਦਾ ਚੰਗੀ ਖਡੂਰ ਸਾਹਿਬ 'ਚ ਨਹੀਂ ਹੁੰਦੀ।
ਅਜਿਹੀ ਸੂਰਤ ਦੇ ਵਿੱਚ ਜਾਂ ਤਾਂ Sukhpal Khaira ਔਰ ਇਹਨਾਂ ਸਾਰਿਆਂ ਦੀ ਕੋਸ਼ਿਸ਼ ਹੈ, Sukhpal Khaira ਦੀ, ਸਿਮਰਜੀਤ Bains ਦੀ, ਕਿ ਅਸੀਂ ਰਣਜੀਤ Singh ਬ੍ਰਹਮਪੁਰਾ ਨੂੰ ਮਨਾਈਏ ਕਿ ਰਣਜੀਤ Singh ਬ੍ਰਹਮਪੁਰਾ ਹੀ ਟਕਸਾਲੀ ਅਕਾਲੀ ਦਲ ਵੱਲੋਂ ਉੱਥੋਂ ਉਮੀਦਵਾਰ ਬਣੇ। ਇਹਨਾਂ ਕੋਸ਼ਿਸ਼ਾਂ ਦੇ ਵਿੱਚ ਹੁਣ ਲੱਗੇ ਨੇ Sukhpal Khaira ਵੀ, ਰਣਜੀਤ Singh, ਸਿਮਰਜੀਤ Bains ਵੀ ਤੇ ਹੋਰ ਆਗੂ ਵੀ। ਹਾਲਾਂਕਿ ਰਣਜੀਤ Singh ਬ੍ਰਹਮਪੁਰਾ ਪਹਿਲਾਂ ਹੀ ਕਹਿ ਚੁੱਕੇ ਨੇ ਕਿ ਮੈਂ ਹੁਣ ਚੋਣ ਨਹੀਂ ਲੜਨੀ, ਪਰ ਫਿਰ ਵੀ ਰਣਜੀਤ Singh ਬ੍ਰਹਮਪੁਰਾ ਨੂੰ ਗੁਜ਼ਾਰਿਸ਼ ਕਰ ਰਹੇ ਨੇ ਸਾਰੇ ਲੀਡਰ, ਕਿਉਂਕਿ ਜੇ ਰਣਜੀਤ Singh ਬ੍ਰਹਮਪੁਰਾ ਉੱਥੋਂ ਮੁਕਾਬਲੇ 'ਚ ਆ ਜਾਂਦਾ ਹੈ ਤੇ ਅਕਾਲੀ ਦਲ ਦੇ ਵਿੱਚੋਂ ਤਾਂ ਰਹੇ ਨੇ ਰਣਜੀਤ Singh ਬ੍ਰਹਮਪੁਰਾ, Sukhpal Khaira ਦਾ ਸਾਥ ਰਣਜੀਤ Singh ਬ੍ਰਹਮਪੁਰਾ ਨੂੰ ਆ ਜਾਊਗਾ। ਆਮ ਆਦਮੀ ਪਾਰਟੀ ਜੇ ਨਾਲ ਆ ਗਈ ਗਠਬੰਧਨ 'ਚ ਤੇ ਆਮ ਆਦਮੀ ਪਾਰਟੀ ਨੂੰ ਵੀ ਲੱਗਦਾ ਹੈ ਕਿ ਸਾਂਝਾ ਉਮੀਦਵਾਰ ਇੱਥੋਂ ਅਸੀਂ ਉਤਾਰ ਸਕਦੇ ਹਾਂ, ਅਸੀਂ ਜਿੱਤ ਵਾਲੇ ਪਾਸੇ ਵਧਾਂਗੇ ਗਠਬੰਧਨ ਦੇ ਵਿੱਚ, ਕਿਉਂਕਿ ਇਹ ਸੀਟ ਤਾਂ ਰਣਜੀਤ Singh ਬ੍ਰਹਮਪੁਰਾ ਟਕਸਾਲੀਆਂ ਕੋਲੇ ਜਾਏਗੀ, ਉਹਨਾਂ ਦਾ ਇਲਾਕਾ ਹੈ ਤਰਨ ਤਾਰਨ ਤੇ ਮਾਝੇ ਦਾ। ਹੁਣ ਦਿੱਕਤ ਕਾਂਗਰਸ ਲਈ ਇਹ ਹੈ ਕਿ ਕਾਂਗਰਸ ਪਿਛਲੀ ਵਾਰੀ ਵੀ ਲਗਭਗ ਲੱਖ ਤੋਂ ਹੇਠਾਂ ਵੋਟਾਂ ਦੇ ਫਰਕ ਨਾਲ ਹਾਰੀ ਸੀ, ਔਰ ਅਕਾਲੀ ਦਲ ਦੀ ਦਿੱਕਤ ਇਹ ਹੈ ਕਿ ਅਕਾਲੀ ਦਲ ਦਾ ਉਮੀਦਵਾਰ ਹੀ ਸੀ ਰਣਜੀਤ Singh ਬ੍ਰਹਮਪੁਰਾ। ਇਸ ਕਰਕੇ ਉੱਥੇ ਜੇ ਰਣਜੀਤ Singh ਬ੍ਰਹਮਪੁਰਾ ਚੋਣ ਲੜ ਪੈਂਦੇ ਨੇ, ਜਿਵੇਂ ਕਈ ਲੀਡਰ ਉਹਨਾਂ ਤੋਂ ਮੰਗ ਕਰ ਰਹੇ ਨੇ ਕਿ ਤੁਸੀਂ ਲੜੋ ਤੁਸੀਂ ਲੜੋ, ਜੇ ਰਣਜੀਤ Singh ਬ੍ਰਹਮਪੁਰਾ ਚੋਣ ਲੜਨ ਨੂੰ ਤਿਆਰ ਹੋ ਗਏ ਤਾਂ ਫੇਰ ਉੱਥੇ ਬਹੁਤ ਸਖਤ ਮੁਕਾਬਲਾ, ਸਿੱਧਾ ਮੁਕਾਬਲਾ ਹੋ ਜਾਣਾ। ਮੈਨੂੰ ਲੱਗਦਾ ਫਿਰ ਤਿਕੋਣਾ ਮੁਕਾਬਲਾ ਇੰਜ ਹੋਊਗਾ, ਇੱਕ ਪਾਸੇ ਮਹਾਗਠਬੰਧਨ ਟਕਸਾਲੀਆਂ ਦਾ, ਖਹਿਰੇ ਦਾ, ਰਣਜੀਤ Singh ਬ੍ਰਹਮਪੁਰਾ ਦਾ ਉਮੀਦਵਾਰ ਹੋ ਗਿਆ, ਬ੍ਰਹਮਪੁਰਾ ਸਾਹਿਬ ਆਪ ਹੀ ਜੇ ਲੜਦੇ ਨੇ ਤੇ ਦੂਜੇ ਪਾਸੇ ਕਾਂਗਰਸ ਹੈ ਤੇ ਅਕਾਲੀ ਦਲ ਹੈ।
ਜੀ ਜੀ,
ਔਰ ਜੇ ਰਣਜੀਤ Singh ਬ੍ਰਹਮਪੁਰਾ ਆਪ ਨਹੀਂ ਲੜਦੇ ਤੇ ਰਣਜੀਤ Singh ਬ੍ਰਹਮਪੁਰਾ ਨੂੰ ਉੱਥੋਂ ਦੇ ਹਲਕੇ ਦਾ ਪ੍ਰਭਾਰੀ ਬਣਾ ਕੇ, ਚੋਣ ਦਾ ਇੰਚਾਰਜ ਬਣਾ ਕੇ ਬਿਠਾਇਆ ਜਾਂਦਾ ਹੈ, ਉਹਨਾਂ ਦੀ ਅਗਵਾਈ 'ਚ ਚੋਣ ਲੜੀ ਜਾਂਦੀ ਹੈ, ਤਾਂ ਵੀ ਖਡੂਰ ਸਾਹਿਬ ਹਲਕੇ ਦੇ ਵਿੱਚ ਰਣਜੀਤ Singh ਬ੍ਰਹਮਪੁਰਾ ਮੁਕਾਬਲਾ ਦਵਾ ਸਕਦੇ ਨੇ ਜੇ ਇਹ ਸਾਰੇ ਇਕੱਠੇ ਹੋ ਗਏ ਮਹਾਗਠਬੰਧਨ 'ਚ। ਦੇਖੋ, ਬਸਪਾ ਨਾਲ ਆ ਗਈ ਰਣਜੀਤ Singh ਬ੍ਰਹਮਪੁਰਾ ਦੇ, Sukhpal Khaira ਨਾਲ ਆ ਗਿਆ, ਔਰ ਜੇ ਆਮ ਆਦਮੀ ਪਾਰਟੀ ਨਾਲ ਆ ਗਈ। ਅਸੀਂ ਗੁਰਦਾਸਪੁਰ 'ਚ ਦੇਖਿਆ Sukhpal Khaira ਨੇ ਅੱਜ ਰੈਲੀ ਨੁਮਾ ਮੀਟਿੰਗਾਂ ਕੀਤੀਆਂ ਔਰ Sukhpal Singh Khaira ਨੂੰ ਵੀ ਗੁਰਦਾਸਪੁਰ ਦੇ ਵਿੱਚ ਭਰਵਾਂ ਹੁੰਗਾਰਾ ਮਿਲਿਆ। ਸੋ ਜਿਸ ਤਰ੍ਹਾਂ ਦੀਆਂ ਹੁਣ ਸਥਿਤੀਆਂ ਬਣੀਆਂ ਨੇ, ਸੋ ਖਡੂਰ ਸਾਹਿਬ ਦੇ ਵਿੱਚ ਵੀ Sukhpal Khaira ਨੂੰ ਚੰਗਾ ਉੱਥੇ ਸਮਰਥਨ ਮਿਲ ਸਕਦਾ। ਬਹੁਤ ਵੱਡੀ ਗਿਣਤੀ 'ਚ ਉੱਥੇ ਐਨ ਆਰ ਆਈ ਵੋਟਾਂ ਵੀ ਨੇ, ਸਾਡੇ ਅਕਾਲੀ ਦਲ ਤੇ ਕਾਂਗਰਸ ਤੋਂ ਜਿਹੜੇ ਨਾਰਾਜ਼ ਵਰਕਰ ਨੇ ਉਹ ਵੀ ਨੇ, ਔਰ ਕਿਸਾਨ ਵੀ ਵੱਡੀ ਗਿਣਤੀ 'ਚ ਉੱਥੇ ਅਜਿਹੇ ਨੇ ਜਿਹੜੇ ਦੋਵਾਂ ਸਰਕਾਰਾਂ ਤੋਂ ਖੁਸ਼ ਨਹੀਂ। ਆ ਮੋਦੀ ਸਰਕਾਰ ਨੇ ਜਿਹੜਾ ਛੇ ਹਜ਼ਾਰ ਰੁਪਏ ਦੀ ਗੱਲ ਕਹਿਤੀ, ਇਹ ਤੋਂ ਵੀ ਬਹੁਤ ਸਾਰੇ ਕਿਸਾਨ ਨਾਰਾਜ਼ ਨੇ, ਔਰ ਅਕਾਲੀ ਦਲ ਨੂੰ ਵੀ ਇਹਦਾ ਨੁਕਸਾਨ ਹੋ ਸਕਦਾ, ਕਿਉਂਕਿ ਅਕਾਲੀ ਦਲ ਦੇ ਬਹੁਤ ਸਾਰੇ ਲੀਡਰ ਕਹਿੰਦੇ ਛੇ ਹਜ਼ਾਰ ਦੀ ਰਾਸ਼ੀ ਨਹੀਂ ਹੋਣੀ ਚਾਹੀਦੀ। Sukhbir Badal ਨੇ ਤਾਂ ਕਹਿ ਹੀ ਦਿੱਤਾ ਕਿ ਘੱਟੋ ਘੱਟ ਡਬਲ ਤਾਂ ਕਰ ਦਿਓ, ਕੋਰ ਕਮੇਟੀ 'ਚ ਅੱਜ ਚਰਚਾ ਹੋਈ, ਪਰ ਕਿਸਾਨਾਂ ਨੇ ਇਸ ਗੱਲ ਨੂੰ ਨਕਾਰਤਾ। ਇਸ ਕਰਕੇ ਅਕਾਲੀ ਦਲ ਤੇ ਭਾਜਪਾ ਦੀਆਂ ਵੀ ਉੱਥੇ ਜਿਹੜੀਆਂ ਸਥਿਤੀਆਂ ਨੇ ਬਹੁਤੀਆਂ ਜ਼ਿਆਦਾ ਚੰਗੀਆਂ ਨਹੀਂ ਹੈ। ਸੋ ਇਸ ਕਰਕੇ ਦਾਅਵੇਦਾਰੀ ਸਾਰੇ ਜਤਾ ਰਹੇ ਨੇ। ਜਿਸ ਅੰਮ੍ਰਿਤਸਰ ਦਿਹਾਤੀ ਦੇ ਪ੍ਰਧਾਨ ਨੇ ਇੰਦਰਜੀਤ Singh ਬਾਸਰਕੇ, ਉਹਨਾਂ ਦਾ ਵੀ ਨਾਮ ਉੱਥੇ ਚੱਲ ਰਿਹਾ ਹੈ।
ਜੀ ਜੀ।
ਔਰ ਵਿਧਾਇਕ ਜਸਬੀਰ Singh ਡਿੰਪਾ ਸਾਬਕਾ ਵਿਧਾਇਕ ਨੇ, ਜ਼ਿਮਨੀ ਚੋਣ ਇਹ ਆਦਮਪੁਰ ਤੋਂ ਵਿਧਾਇਕ ਬਣੇ ਸੀ, ਸੋ ਇਹ ਵੀ ਉੱਥੇ ਜਾਣਾ ਚਾਹੁੰਦੇ ਨੇ, ਉੱਥੇ ਜਾ ਕੇ ਇਹ ਵੀ ਚੋਣ ਲੜਨਾ ਚਾਹੁੰਦੇ ਨੇ। ਸੋ ਤਿੰਨ ਦਹਾਕਿਆਂ ਤੋਂ ਕਾਂਗਰਸ ਦਾ ਕੋਈ ਵੀ ਉਮੀਦਵਾਰ ਹੈ ਜਿਹੜਾ ਉੱਥੇ ਜਿੱਤਿਆ ਨਹੀਂ, ਇਸ ਕਰਕੇ ਉਹ ਸੀਟ ਕਾਂਗਰਸ ਲਈ ਇੰਨੀ ਆਸਾਨ ਨਹੀਂ। ਸੋ ਰਣਜੀਤ Singh ਬ੍ਰਹਮਪੁਰਾ ਉੱਥੇ ਤੁਰਪ ਦਾ ਪੱਤਾ ਸਾਬਤ ਹੋ ਸਕਦੇ ਨੇ।
ਪਹਿਲੀਆਂ ਮੀਟਿੰਗਾਂ 'ਚ ਅਸੀਂ ਆਲਮੋਸਟ ਪੰਜਾਹ ਪਰਸੈਂਟ ਸੀਟਾਂ ਤੇ ਸਹਿਮਤੀ ਬਣਾ ਚੁੱਕੇ ਹਾਂ। ਆਉਣ ਵਾਲੇ ਦਿਨਾਂ ਵਿੱਚ ਅਸੀਂ ਬਾਕੀ ਦੀ ਪੰਜਾਹ ਪਰਸੈਂਟ ਸੀਟਾਂ ਤੇ ਸਹਿਮਤੀ ਬਣਾਉਣ ਦੀ ਕੋਸ਼ਿਸ਼ ਕਰਾਂਗੇ। ਦੇਖੋ, ਅਸੀਂ ਨਾ ਇੱਕ ਯਤਨ ਕਰ ਰਹੇ ਹਾਂ ਕਿ ਇੱਕ ਤੀਸਰਾ ਸਾਫ਼ ਸੁਥਰਾ Badal ਪੈਦਾ ਕੀਤਾ ਜਾਵੇ Punjab 'ਚ, ਕਿਉਂਕਿ ਅਕਾਲੀ ਦਲ ਜਿਸ ਨੇ ਕਿ ਗੁਰੂ ਗ੍ਰੰਥ ਸਾਹਿਬ ਦੇ ਦੋਸ਼ੀਆਂ ਨੂੰ ਫੜਨ ਦਾ ਉਪਰਾਲਾ ਨਹੀਂ ਕੀਤਾ, ਉਲਟਾ ਬਚਾਉਂਦੇ ਰਹੇ, ਪੁਲਿਸ ਵਾਲਿਆਂ ਨੂੰ ਬਚਾਉਂਦੇ ਰਹੇ, ਔਰ ਕਾਂਗਰਸ ਨੂੰ ਹੁਣ ਬਣਿਆ ਨੂੰ ਦੋ ਸਾਲ ਹੋ ਗਏ, ਲੇਕਿਨ ਵਰਕ ਕਲਚਰ ਉਹੀ ਹੈ, ਉਹੀ ਮਾਫੀਆ ਦਾ ਰਾਜ ਹੈ।
ਸ਼੍ਰੋਮਣੀ ਅਕਾਲੀ ਦਲ ਟਕਸਾਲੀ ਤੇ ਬੀਐਸਪੀ ਨਾਲ ਗੱਲ ਚੱਲ ਰਹੀ ਹੈ ਔਰ ਮੈਨੂੰ ਲੱਗਦਾ ਕਿ ਆਉਣ ਵਾਲੇ ਕੁਝ ਦਿਨਾਂ 'ਚ ਕੋਈ ਨਾ ਕੋਈ ਸਮੀਕਰਨ ਬਣੂਗਾ।
ਡੱਲਾ ਜੀ, ਇੱਕ ਹੋਰ ਚੀਜ਼ National ਪੋਲਿਟਿਕਸ ਦਾ ਮੁੱਦਾ ਬਣੀ ਹੋਈ ਹੈ ਕਰਜ਼ ਮਾਫੀ, ਤੇ Captain ਸਰਕਾਰ ਦੀ ਕਰਜ਼ ਮਾਫੀ ਦੀ ਜਿਹੜੀ ਸੂਚੀ ਆ ਉਹਨੂੰ ਆਮ ਆਮ ਆਦਮੀ ਪਾਰਟੀ ਜਿਹੜੀ ਆ ਉਹ ਕਹਿ ਰਹੀ ਹੈ ਕਿ ਸੀਬੀਆਈ ਜਾਂਚ ਹੋਣੀ ਚਾਹੀਦੀ ਹੈ। ਤੁਹਾਨੂੰ ਕੀ ਲੱਗਦਾ?
ਦੇਖੋ, ਕਰਜ਼ ਮਾਫੀ ਦੋਵੇਂ ਵਿਵਾਦਾਂ ਚ ਆ ਗਈਆਂ।
ਜੀ ਜੀ।
Captain Amrinder Singh ਦੀ ਜਿਹੜੀ ਕਰਜ਼ ਮਾਫੀ ਹੈ, ਕੋਈ ਸ਼ੱਕ ਨਹੀਂ ਕਿ ਪੰਜ ਲੱਖ ਤੋਂ ਜ਼ਿਆਦਾ ਲੋਕਾਂ ਦਾ, ਕਿਸਾਨਾਂ ਦਾ ਕਰਜ਼ਾ ਮਾਫ ਇਹਨਾਂ ਨੇ ਕੀਤਾ, ਭਾਵੇਂ ਵੀਹ ਹਜ਼ਾਰ ਕੀਤਾ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਪੰਜਾਹ, ਦੋ ਲੱਖ ਤੱਕ ਇਹ ਗੱਲ ਕਰਦੇ ਆ।
ਜੀ, ਜੀ।
ਪੰਜ ਲੱਖ ਕਿਸਾਨਾਂ ਨੂੰ ਚਲੋ ਤਿਲ ਫੁੱਲ ਉਹਨਾਂ ਦਾ ਕਰਜ਼ਾ ਮਾਫ ਹੋਇਆ, ਇਹ ਗੱਲ ਤਾਂ ਸਮਝ ਆਉਂਦੀ ਹੈ। ਪਰ ਹੁਣ ਇੱਕ ਨਵੀਂ ਗੱਲ ਨਿਕਲ ਆਈ, ਬਹੁਤ ਮੀਡੀਆ ਦੇ ਵਿੱਚ ਰਿਪੋਰਟਾਂ ਆ ਰਹੀਆਂ ਨੇ ਕਿ ਕਈ ਥਾਂ ਜਿਹੜੇ ਕਿਸਾਨਾਂ ਦੇ ਕਰਜ਼ੇ ਮਾਫ ਕੀਤੇ ਗਏ ਨੇ ਉਹਨਾਂ ਦੇ ਵਿੱਚ ਲੀਡਰ ਵੀ ਨੇ। ਹੁਣ ਇਹਦੇ ਵਿੱਚ ਵੀ ਕੋਈ ਦੋ ਰਾਏ ਨਹੀਂ ਹੈ ਕਿ ਲੀਡਰ ਹੈ ਜਿਹੜੇ ਉਹ ਖੇਤੀਬਾੜੀ ਵੀ ਕਰਦੇ ਨੇ, ਉਹ ਵੀ ਕਿਸਾਨ ਹੋ ਸਕਦੇ ਨੇ, ਪਰ ਸਥਿਤੀ ਬੜੀ ਹੈਰਾਨੀ ਵਾਲੀ ਹੈ ਕਿ ਜਿਹੜੇ ਲੀਡਰ ਵੱਡੇ ਵੱਡੇ ਅਹੁਦਿਆਂ ਤੇ ਰਹੇ ਨੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਸਿਰ ਤੇ ਵੀ ਇਹ ਕਰਜ਼ੇ ਸੀਗੇ ਔਰ ਉਹਨਾਂ ਨੇ ਵੀ ਕਰਜ਼ੇ ਮਾਫ ਕਰਾ ਲਏ। ਇਸ ਗੱਲ ਨੂੰ ਮੁੱਦਾ ਬਣਾ ਲਿਆ Bhagwant Mann ਨੇ।
ਜੀ।
Bhagwant Mann ਨੇ ਮੰਗ ਕਰ ਦਿੱਤੀ ਹੈ ਕਿ ਸੀਬੀਆਈ ਦੀ ਜਾਂਚ ਇਸ ਗੱਲ ਦੇ ਵਿੱਚ ਹੋਵੇ, ਕਿਉਂਕਿ ਉਹ ਬਾਰ-ਬਾਰ ਕਹਿ ਰਹੇ ਨੇ ਆਮ ਆਦਮੀ ਪਾਰਟੀ ਵਾਲੇ ਔਰ Bhagwant Mann ਕਿ Captain ਤੇ ਅਕਾਲੀ ਦਲ ਵਾਲੇ ਮਿਲੇ ਹੋਏ ਨੇ, ਇਹਨਾਂ ਨੇ ਆਪਣੇ ਅਹੁਦੇਦਾਰਾਂ ਦਾ, ਕਈ ਲੀਡਰਾਂ ਦਾ ਵੀ ਜਿਹੜਾ ਹੈਗਾ ਕਰਜ਼ਾ ਮਾਫ ਕਰ ਲਿਆ, ਜਦਕਿ ਇਹ ਜ਼ਰੂਰਤਮੰਦ ਕਿਸਾਨਾਂ ਦਾ ਹੋਣਾ ਚਾਹੀਦਾ ਸੀ। ਹੁਣ ਮੈਨੂੰ ਇਹ ਨਹੀਂ ਪਤਾ ਕਿ ਜਿਹੜੇ ਲੀਡਰ ਨੇ ਉਹਨਾਂ ਦੇ ਜਿਹੜੇ ਪਰਿਵਾਰਕ ਮੈਂਬਰ ਜਿਨ੍ਹਾਂ ਦੇ ਕਰਜ਼ੇ ਸੂਚੀਆਂ 'ਚ, ਕਰਜ਼ਾ ਮਾਫੀ ਦੀ ਸੂਚੀਆਂ 'ਚ ਨਾਮ ਹੈ, ਹੋ ਸਕਦਾ ਉਹ ਵੀ ਗਰੀਬ ਹੋਣ। ਹੁਣ ਇਹ ਤਾਂ ਜਾਂਚ ਜਦੋਂ ਕੋਈ ਹੋਊਗੀ ਜਾਂ ਕੋਈ ਸਪਸ਼ਟੀਕਰਨ ਸਰਕਾਰ ਵੱਲੋਂ ਆਊਗਾ ਤਾਂ ਹੀ ਸਮਝ ਆਏਗਾ। ਪਰ ਮੀਡੀਆ ਦੇ ਵਿੱਚ ਜਿਹੜੀਆਂ ਰਿਪੋਰਟਾਂ ਆਈਆਂ ਨੇ ਉਹਦੇ ਨਾਲ ਕਾਫੀ ਜ਼ਿਆਦਾ ਰੌਲਾ ਰੱਪਾ ਮਚ ਗਿਆ ਔਰ ਮੋਗਾ ਸ਼ਹਿਰ ਦੇ ਵਿੱਚ ਵੀ ਇਹ ਮੁੱਦਾ, ਮੋਗਾ, ਫਰੀਦਕੋਟ, ਮਾਲਵੇ ਦੇ ਕਈ ਹਿੱਸਿਆਂ 'ਚ ਇਹ ਵੱਡਾ ਮੁੱਦਾ ਬਣ ਗਿਆ। ਔਰ Bhagwant Mann ਨੇ ਇਹ ਕਹਿ ਦਿੱਤਾ ਕਿ ਜਿਹੜੇ ਕਰਜ਼ਾ ਮਾਫੀ ਦੇ ਲਾਭਪਾਤਰੀ ਹੈ ਉਹ ਕਿਹੜੇ ਨੇ, ਸਰਕਾਰ ਦੱਸੇ ਔਰ ਇਸ ਮਾਮਲੇ ਦੀ ਸੀਬੀਆਈ ਜਾਂਚ ਹੋਵੇ ਤਾਂ ਕਿ ਲਾਭਪਾਤਰੀ ਨੇ ਜਿਹੜੇ ਉਹ ਪੋਲੀਟੀਕਲ ਅਸਰ ਰਸੂਖ ਵਰਤ ਕੇ ਹਾਸਲ ਕਰ ਰਹੇ ਨੇ ਕਰਜ਼ਾ ਮਾਫੀ ਦਾ ਲਾਭ।
ਜੀ
ਇਹ ਸਵਾਲ ਖੜਾ ਕਰ ਦਿੱਤਾ Bhagwant Mann ਨੇ। ਔਰ ਜਦੋਂ ਆਟਾ ਦਾਲ ਸਕੀਮ ਵੀ Parkash Singh Badal ਦੀ ਚੱਲੀ ਸੀ, ਨੀਲੇ ਕਾਰਡ ਵੀ ਆਏ ਸੀ, ਭਗਤ ਪੂਰਨ Singh ਕਾਰਡ ਵੀ ਆਏ ਸੀ, ਉਦੋਂ ਵੀ ਸੁਨੀਲ ਜੀ ਇਹੋ ਜਿਹੇ ਇਲਜ਼ਾਮ ਆਏ ਸੀ ਕਿ ਅਕਾਲੀ ਦਲ ਦੇ ਲੀਡਰਾਂ ਨੇ ਆਟਾ ਦਾਲ ਸਕੀਮ ਦੀ ਮੁਫਤ ਯੋਜਨਾ ਦਾ ਲਾਭ ਲੈ ਲਿਆ, ਫਰਜ਼ੀ ਕਾਰਡ ਬਣਾ ਲਏ, ਨੀਲੇ ਕਾਰਡ ਬਣਾ ਲਏ, ਉਹ ਇਲਾਜ ਵਾਲੇ ਕਾਰਡ, ਭਗਤ ਪੂਰਨ Singh ਕਾਰਡ ਬਣਾ ਲਏ।
ਜੀ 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 ਜੀ
ਇਹ ਇਲਜ਼ਾਮ ਨੇ ਜਿਹੜੇ ਸਰਕਾਰਾਂ ਤੇ ਲੱਗਦੇ ਨੇ, ਪਰ ਸਰਕਾਰਾਂ ਨੂੰ ਇਹਨਾਂ ਸਾਰੀਆਂ ਗੱਲਾਂ ਤੋਂ ਉੱਪਰ ਉੱਠ ਕੇ ਕੰਮ ਕਰਨਾ ਚਾਹੀਦਾ। ਔਰ ਹੁਣ ਜ਼ਰੂਰੀ ਹੈ ਕਿ Captain Amrinder Singh ਦੀ ਸਰਕਾਰ ਜ਼ਰੂਰ ਇਹਨਾਂ ਸਾਰੇ ਮਾਮਲਿਆਂ ਤੇ ਸਪਸ਼ਟੀਕਰਨ ਦੇਵੇ। ਪਹਿਲਾਂ ਵੀ ਇੱਕ ਗੱਲ ਆਈ ਦੇਖੋ ਕਿ ਜਿਹੜੇ ਕਿਸਾਨ ਰੈਲੀ 'ਚ ਨਹੀਂ ਆਣਗੇ ਉਹਨਾਂ ਨੂੰ ਕਰਜ਼ਾ ਮਾਫੀ ਦੀ ਜਿਹੜੀ ਸੂਚੀ 'ਚ ਨਹੀਂ ਪਾਇਆ ਜਾਏਗਾ। ਹਾਲਾਂਕਿ ਉਹ ਬਾਅਦ ਦੇ ਵਿੱਚ ਸਰਕਾਰ ਨੇ ਝਿੜਕੇ ਉਹ ਸਾਰੇ ਅਫਸਰ ਕਿ ਨਹੀਂ, ਤੁਸੀਂ ਇਹੋ ਜਿਹੀ ਚਿੱਠੀ ਕਿਉਂ ਜਾਰੀ ਕੀਤੀ। ਉਹ ਅਫਸਰਾਂ ਨੇ ਗਲਤੀ ਮੰਨੀ ਕਿ ਇਹ ਭੁਲੇਖੇ ਦੇ ਨਾਲ ਸਾਡੇ ਤੋਂ ਲਿਖਿਆ ਗਿਆ। ਅਫਸਰ ਇਹ ਕਹਿੰਦੇ ਵੀ ਚਲੋ ਕਿਤੇ ਨਾ ਕਿਤੇ ਮਨਸ਼ਾ ਇਹ ਹੁੰਦੀ ਹੈ ਕਿ ਅਗਰ ਅਸੀਂ ਇਹ ਕਵਾਂਗੇ ਤੇ ਲੋਕ ਰੈਲੀ 'ਚ ਜ਼ਿਆਦਾ ਆ ਜਾਣਗੇ ਤੇ ਅਸੀਂ ਚੰਗੇ ਤਰੀਕੇ ਨਾਲ ਸਰਕਾਰੀ ਸਕੀਮਾਂ ਉੱਥੇ ਇਕੱਠੇ ਹੋਏ ਲੋਕਾਂ ਨੂੰ ਦੱਸਾਂਗੇ। ਪਰ ਇਹ ਸਵਾਲ ਬਹੁਤ ਵੱਡਾ ਹੈ ਕਿ ਜਿਹੜੇ ਲਾਭਪਾਤਰੀ ਨੇ ਉਹ ਸ਼ੁੱਧ ਕਿਸਾਨ ਹੋਣੇ ਚਾਹੀਦੇ ਨੇ।
ਜੀ ਜੀ
ਅਗਰ ਕਿਤੇ ਇਹਨਾਂ ਯੋਜਨਾਵਾਂ ਦੀ ਸਿਆਸੀ ਦੁਰਵਰਤੋਂ ਹੁੰਦੀ ਹੈ ਤੇ ਉਹ ਸੱਚਮੁੱਚ ਨਿੰਦਣਯੋਗ ਹੈ। Captain Amrinder Singh ਦੀ ਸਰਕਾਰ ਨੂੰ ਬਹੁਤ ਧਿਆਨ ਰੱਖਣ ਦੀ ਲੋੜ ਹੈ। ਔਰ ਸਿਮਰਨਜੀਤ Singh, ਮਾਫ ਕਰਨਾ, Bhagwant Mann ਨੇ ਸਵਾਲ ਵੱਡਾ ਖੜਾ ਕਰਤਾ ਔਰ ਇਹ ਰਾਜਨੀਤਿਕ ਮੁੱਦਾ ਵੀ ਆਉਂਦੇ ਦਿਨਾਂ ਦੇ ਵਿੱਚ ਮਿਲੂਗਾ।
ਜੀ ਜੀ
ਔਰ Bhagwant Mann ਅਕਾਲੀ ਦਲ ਤੇ ਕਾਂਗਰਸ ਤੇ ਇਲਜ਼ਾਮ ਲਾਊਗਾ ਕਿ ਤੁਸੀਂ ਮਿਲੇ ਹੋਏ ਹੋ, ਤੁਸੀਂ ਮਿਲ ਕੇ ਕਰਜ਼ਾ ਮਾਫੀ ਦਾ ਲਾਭ ਵੀ ਆਪਣੇ ਲੀਡਰ ਆਪ ਲੈ ਰਹੇ ਹੋ।
ਕਿ ਅਸੀਂ Punjab ਦੇ ਮੁੱਖ ਮੰਤਰੀ Captain Amrinder Singh ਨੂੰ ਵੀ ਅਪੀਲ ਕਰਦੇ ਹਾਂ ਕਿ ਜੋ ਸ਼ੁਰੂਆਤ ਸੈਂਟਰ ਸਰਕਾਰ ਨੇ ਕੀਤਾ ਹੈ, ਜਿਹੜਾ ਛੇ ਹਜ਼ਾਰ ਰੁਪਏ ਸ਼ੁਰੂ ਕੀਤਾ ਹੈ, ਤੇ ਅਸੀਂ ਰਿਕੁਐਸਟ ਕਰਾਂਗੇ ਹੋਰ ਵਧਾਉਣ। ਜੋ ਫਾਈਨਲ ਫਿਗਰ Punjab ਦੇ ਜਾਂ ਕਿਸਾਨਾਂ ਨੂੰ ਦਿੱਤੀ ਜਾਊਗੀ, ਮੈਚਿੰਗ ਗ੍ਰਾਂਟ ਉਹ Punjab ਸਰਕਾਰ ਵੀ ਦੇ।
ਚਲੋ ਡੱਲਾ ਜੀ, ਇੱਕ ਇਹ ਤਾਂ ਹੋ ਗਈ ਕਰਜ਼ ਮਾਫੀ ਦੀ ਗੱਲ, ਤੇ ਇੱਕ ਹੋਰ ਕਿਸਾਨਾਂ ਨਾਲ ਜੁੜਿਆ ਮਸਲਾ। ਹੁਣ ਤੇਰਾਂ ਤਰੀਕ ਨੂੰ ਕਿਹਾ ਜਾ ਰਿਹਾ ਕਿ ਦਿੱਲੀ ਦੇ ਵਿੱਚ ਵੱਡਾ ਰੋਸ ਪ੍ਰਦਰਸ਼ਨ ਕੇਂਦਰ ਸਰਕਾਰ ਦੇ ਵਿਰੋਧ 'ਚ ਹੀ ਹੋ ਸਕਦਾ। ਤੁਹਾਨੂੰ ਕੀ ਲੱਗਦਾ ਕਿ ਕਿਸਾਨ ਜਿਹੜਾ ਛੇ ਹਜ਼ਾਰ ਰੁਪਏ ਦੇਣ ਦੀ ਗੱਲ ਕੇਂਦਰ ਸਰਕਾਰ ਵੱਲੋਂ ਕੀਤੀ ਗਈ ਆ, ਉਹਨੂੰ ਰੋਸ ਜ਼ਾਹਿਰ ਕਰਨਗੇ?
ਦੇਖੋ, ਨਰਿੰਦਰ ਮੋਦੀ ਦੀ ਸਰਕਾਰ ਨੇ ਕਹਿ ਦਿੱਤਾ ਪਾਰਲੀਮੈਂਟ ਦੇ ਵਿੱਚ ਇੰਟਰਿਮ ਬਜਟ 'ਚ, ਕੰਮ ਚਲਾਊ ਬਜਟ ਹੁੰਦਾ ਜਿਹੜਾ ਸਰਕਾਰ ਦੇ ਆਪਣੇ ਖਰਚੇ ਦਾ, ਕਿ ਅਸੀਂ ਛੇ ਹਜ਼ਾਰ ਸਾਲ 'ਚ ਦੇਵਾਂਗੇ ਔਰ ਇਹਨਾਂ ਚੋਣਾਂ ਤੋਂ ਪਹਿਲਾਂ ਇੱਕ ਕਿਸ਼ਤ ਦਿੱਤੀ ਜਾਊਗੀ, ਭਾਵ ਦੋ ਹਜ਼ਾਰ ਰੁਪਈਆ।
ਜੀ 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 ਜੀ
ਵਿਰੋਧੀ ਪਾਰਟੀਆਂ ਤਾਂ ਪਹਿਲਾਂ ਹੀ ਇਲਜ਼ਾਮ ਲਾ ਰਹੀਆਂ ਨੇ ਕਿ ਇਹ ਇੱਕ ਤਰੀਕੇ ਨਾਲ ਰਿਸ਼ਵਤ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਸਰਕਾਰੀ ਪੈਸੇ ਦੇ ਨਾਲ। ਇਹ ਵਿਰੋਧੀ ਪਾਰਟੀਆਂ ਦੇ ਇਲਜ਼ਾਮ ਹੈ। ਪਰ ਦੇਖਿਆ ਜਾਵੇ ਤਾਂ ਪੌਣੇ ਪੰਜ ਸਾਲ ਤਾਂ ਸਰਕਾਰ ਨੂੰ ਯਾਦ ਨਹੀਂ ਆਇਆ ਕੁਝ ਵੀ।
ਜੀ।
ਅਖੀਰਲੇ ਚੋਣਾਂ ਤੋਂ ਸੱਤਰ ਕੁ ਦਿਨ ਪਹਿਲਾਂ ਸਰਕਾਰ ਦੇ ਦਿਮਾਗ 'ਚ ਕੀ ਆਇਆ? ਸਰਕਾਰ ਅਚਾਨਕ ਐਡੀ ਤਾਕਤਵਰ ਕਿਵੇਂ ਹੋ ਗਈ ਕਿ ਕਿਸਾਨਾਂ ਨੂੰ ਅਸੀਂ ਛੇ ਛੇ ਹਜ਼ਾਰ ਦੇ ਦਈਏ? ਕਿਤੇ ਨਾ ਕਿਤੇ ਪੋਲੀਟੀਕਲ ਮਨਸ਼ਾ ਇਸ ਫੈਸਲੇ 'ਚ ਨਜ਼ਰ ਆਉਂਦੀ ਹੈ। ਇਹ ਗਰੰਟੀ ਕੋਈ ਨਹੀਂ ਕਿ ਚੋਣਾਂ ਤੋਂ ਬਾਅਦ ਇਹ ਪੈਸਾ ਮਿਲਣਾ ਕਿਸੇ ਨੂੰ ਜਾਰੀ ਰਹੂਗਾ ਜਾਂ ਨਹੀਂ ਜਾਰੀ ਰਹੂਗਾ, ਇਹ ਗੱਲ ਸਪਸ਼ਟ ਕਰ ਦਈਏ।
ਜੀ
ਦੂਸਰਾ, ਨਰਿੰਦਰ ਮੋਦੀ ਭਾਵੇਂ ਕਹੀ ਜਾਂਦੇ ਨੇ ਕਿ ਮੈਂ ਇਸ ਸਕੀਮ ਚਾਲੂ ਰਹੂਗੀ, ਅਸੀਂ ਪੈਸਾ ਦਵਾਂਗੇ ਦਵਾਂਗੇ।
ਜੀ ਜੀ
ਸੋ ਸਰ ਮੋਦੀ ਸਾਹਿਬ ਨੇ ਪਹਿਲਾਂ ਵੀ ਬੜੇ ਵੱਡੇ ਵੱਡੇ ਵਾਅਦੇ ਕੀਤੇ ਸੀ। ਪੰਦਰਾਂ ਲੱਖ ਵਾਲਾ ਭਾਸ਼ਣ ਵੀ YouTube ਤੇ ਪਿਆ, ਲੋਕਾਂ ਨੂੰ ਭੰਬਲ ਭੂਸੇ ਜਿਹੇ ਚ ਪਾਇਆ ਸੀ ਉਹਨਾਂ ਨੇ ਪੰਦਰਾਂ ਲੱਖ ਵਾਲੀ ਗੱਲ ਨਾਲ ਵੀ ਸਪਸ਼ਟ ਉਦੋਂ ਵੀ ਨਹੀਂ ਸੀ ਕੀਤਾ। ਹੁਣ ਛੇ ਹਜ਼ਾਰ ਨੂੰ ਕਿਸਾਨ ਨਾਪਸੰਦ ਕਰਦੇ ਨੇ। ਕਿਸਾਨ ਕਹਿੰਦਾ ਜੇ ਅਸੀਂ ਇੱਕ ਏਕੜ 'ਚ ਵੀ ਖੇਤੀ ਕਰਨੀ ਹੈ ਤੇ ਸਾਡਾ ਚਾਰ ਪੰਜ ਹਜ਼ਾਰ ਰੁਪਏ ਦਾ ਖਰਚਾ ਹੈ, ਤੇ ਪੰਜ ਏਕੜਾਂ ਤੇ ਸਾਡੇ ਵੀਹ ਪੱਚੀ ਹਜ਼ਾਰ ਰੁਪਏ ਤਾਂ ਫਸਲ ਦੀ ਬਿਜਾਈ, ਵਿਹਾਈ, ਗੋਡੀ ਕਰਨੀ, ਰਾਹ ਰੇਹ ਪਾਉਣੀ, ਖਾਦਾਂ ਪਾਉਣੀਆਂ, ਪਾਣੀ ਦੇਣਾ, ਬਿਜਲੀ, ਇਹਨਾਂ ਸਾਰਿਆਂ ਤੇ ਸਾਡਾ ਖਰਚਾ ਆ ਜਾਂਦਾ ਹੈ। ਉਹ ਕਹਿੰਦੇ ਤੁਸੀਂ ਸਾਨੂੰ ਪੰਜ ਸੌ ਰੁਪਏ ਮਹੀਨਾ ਦੇ ਕੇ ਸਾਡਾ ਸਵਾਰੋਗੇ ਕੀ, ਸਾਨੂੰ ਸਾਡੀ ਫਸਲ ਦਾ ਵਾਜਬ ਮੁੱਲ ਦਿਓ। ਔਰ ਗੱਲ ਵੀ ਸੁਨੀਲ ਜੀ ਸਹੀ ਹੈ ਕਿ ਇਹ ਛੇ ਹਜ਼ਾਰ ਰੁਪਏ ਦੋ ਹਜ਼ਾਰ ਰੁਪਏ ਦੇਣ ਦੀ ਆਦਤ ਨਹੀਂ ਪਾਉਣੀ ਚਾਹੀਦੀ। ਕਿਸਾਨ ਪੈਸੇ ਨਹੀਂ ਮੰਗਦਾ, ਕਿਸਾਨ ਕਹਿੰਦਾ ਜਿਹੜੀ ਮੇਰੀ ਖੇਤ ਚੋਂ ਮੇਰੀ ਮਿਹਨਤ ਖੂਨ ਪਸੀਨੇ ਦੀ ਕਮਾਈ ਦੀ ਫਸਲ ਤੁਸੀਂ ਚੱਕਦੇ ਹੋ ਉਹਦਾ ਵਾਜਬ ਮੁੱਲ ਦਿਓ, ਔਰ ਮੁੱਲ ਵਾਜਬ ਨਹੀਂ ਹੈ। ਔਰ ਸਭ ਤੋਂ ਵੱਡੀ ਜਿਹੜੀ ਫਸੀ ਹੈ ਮੋਦੀ ਦੀ ਸਰਕਾਰ, ਇਹਨਾਂ ਨੇ ਆਪ ਲਿਖ ਕੇ ਕਿਹਾ ਸੀ ਕਿ ਅਸੀਂ ਸਵਾਮੀਨਾਥਨ ਰਿਪੋਰਟ ਲਾਗੂ ਕਰਾਂਗੇ। ਹੁਣ ਸਵਾਮੀਨਾਥਨ ਦੀ ਰਿਪੋਰਟ ਨਹੀਂ ਇਹਨਾਂ ਨੇ ਲਾਗੂ ਕੀਤੀ, ਬਾਕੀ ਸਾਰੀਆਂ ਗੱਲਾਂ ਛੱਡ ਦਿਓ। ਇਹ ਵੱਡੀਆਂ ਵੱਡੀਆਂ ਗੱਲਾਂ ਪਿਊਸ਼ ਗੋਇਲ ਉਹਨਾਂ ਨੇ ਪਾਰਲੀਮੈਂਟ 'ਚ ਕੀਤੀਆਂ, ਇੱਕ ਵਾਰ ਨਹੀਂ ਕਿਹਾ ਕਿ ਅਸੀਂ ਸਵਾਮੀਨਾਥਨ ਦੀ ਰਿਪੋਰਟ ਕਿਉਂ ਨਹੀਂ ਲਾਗੂ ਕਰ ਸਕੇ, ਬਹੁਤ ਵੱਡਾ ਫੇਲਿਅਰ ਹੈ ਅਸਲ ਮੰਗ ਪਹਿਲਾ ਵਾਅਦਾ ਕੀ ਸੀ ਚੌਦਾਂ 'ਚ ਕਿ ਕਿਸਾਨ ਸਾਨੂੰ ਵੋਟ ਪਾ ਦੇਣ, ਅਸੀਂ ਸਵਾਮੀਨਾਥਨ ਰਿਪੋਰਟ ਲਾਗੂ ਕਰਾਂਗੇ।
ਜੀ।
ਕਿਸਾਨਾਂ ਨੇ ਭਰੋਸਾ ਕਰ ਲਿਆ ਮੋਦੀ ਦੀ ਜ਼ੁਬਾਨ ਤੇ, ਮੋਦੀ ਸਾਹਿਬ ਨੇ ਸਵਾਮੀਨਾਥਨ ਦੀ ਰਿਪੋਰਟ ਨਹੀਂ ਲਾਗੂ ਕੀਤੀ। ਖੱਬਿਓਂ ਸੱਜਿਓਂ ਕਿਤੇ ਐਮਐਸਪੀ ਵਧਾਤਾ, ਕਿਤੇ ਮਾੜਾ ਮੋਟਾ ਹੋਰ ਬੈਨੀਫਿਟ ਦੇਤਾ, ਕਹਿੰਦੇ ਜੀ ਫਸਲਾਂ ਦਾ ਬੀਮਾ ਕਰਾਤਾ। ਬੰਦਿਆਂ ਦੇ ਵੀ ਬੀਮੇ ਹੁੰਦੇ ਨੇ, ਜਦੋਂ ਬੰਦਾ ਹੀ ਚੜ੍ਹਾਈ ਕਰ ਗਿਆ ਫਿਰ ਬੀਮੇ ਨੇ ਕਿਸੇ ਨੂੰ ਕੀ ਸੁੱਖ ਦੇਣਾ। ਇਸ ਕਰਕੇ ਇਹ ਫਸਲ ਬੀਮਾ, ਸਾਰੇ ਬੀਮੇ, ਇਹ ਹੈਗੀਆਂ ਨੇ ਬਾਅਦ ਦੀਆਂ ਗੱਲਾਂ ਘਰ ਜਿਹੜਾ ਚੱਲਦਾ ਉਹ ਕੈਸ਼ ਨਾਲ ਚੱਲਦਾ, ਬੀਮੇ ਨਾਲ ਕਦੀ ਘਰ ਨਹੀਂ ਚੱਲਦਾ।
ਜੀ।
ਕਿਸਾਨ ਕਹਿੰਦਾ ਸਾਡਾ ਲਾਗਤ ਹੈ ਜਿਹੜੀ ਵਾਜਬ, ਉਹ ਸਾਨੂੰ ਦਿਓ। ਉਹ ਸਵਾਮੀਨਾਥਨ ਦੀ ਰਿਪੋਰਟ ਦੇ ਹਿਸਾਬ ਨਾਲ ਤੁਸੀਂ ਵਾਅਦਾ ਕੀਤਾ ਸੀ ਕਿ ਅਸੀਂ ਦਵਾਂਗੇ, ਉਹ ਤੁਸੀਂ ਦੇ ਨਹੀਂ ਰਹੇ। ਤੁਸੀਂ ਛੇ ਹਜ਼ਾਰ ਪੰਜ ਸੌ ਰੁਪਏ ਮਹੀਨਾ ਦੇਣ ਦੀ ਗੱਲ ਕਰਦੇ ਹੋ, ਕਿਸਾਨਾਂ ਨੇ ਨਕਾਰਤਾ। ਵੱਡੀ ਗਿਣਤੀ ਜਿਹੜੇ ਕਿਸਾਨ ਸੰਗਠਨ ਨੇ ਉਹ ਤੇਰਾਂ ਫਰਵਰੀ ਨੂੰ ਦਿੱਲੀ ਇਕੱਠੇ ਹੋ ਰਹੇ ਨੇ। ਔਰ ਸੁਨੀਲ ਜੀ, ਜਿਵੇਂ ਜਿਵੇਂ ਚੋਣਾਂ ਆਉਣਗੀਆਂ ਕਿਸਾਨਾਂ ਦਾ ਅੰਦੋਲਨ ਵੱਡਾ ਹੋਊਗਾ ਔਰ ਨਰਿੰਦਰ ਮੋਦੀ ਸਾਹਿਬ ਸੋਚਦੇ ਹੋਣਗੇ ਕਿ ਜ਼ਰੂਰ ਮੈਂ ਜੇ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰ ਦਿੰਦਾ ਤੇ ਅੱਜ ਮੇਰੇ ਨਹੀਂ Punjab ਦੇ ਔਰ ਦੇਸ਼ ਦੇ ਲੋਕਾਂ ਦੇ ਦਿਨ ਚੰਗੇ ਆ ਜਾਣੇ ਸੀ। ਪਰ ਆ ਛੇ ਹਜ਼ਾਰ ਰੁਪਏ ਵਾਲੀ ਗੱਲ ਤਾਂ ਮੈਂ ਇਹ ਕਹੂੰਗਾ ਕਿ ਮੋਦੀ ਸਾਹਿਬ ਨੇ ਬਿਪਤਾ ਪਾ ਲਈ ਆਪਣੇ ਗਲਾਂ 'ਚ, ਕਿਉਂਕਿ ਕਿਸਾਨ ਪਸੰਦ ਨਹੀਂ ਕਰ ਰਿਹਾ ਕਿ ਉਹਨੂੰ ਤੁਸੀਂ ਪੰਜ ਸੌ ਰੁਪਏ ਦੀ ਪੇਸ਼ਕਸ਼ ਕਰਕੇ ਕਹੋ ਕਿ ਦੇਸ਼ ਦੇ ਕਿਸਾਨ ਖੁਸ਼ ਹੋ ਗਏ, ਅਸੀਂ ਦੇਸ਼ ਦੇ ਕਿਸਾਨਾਂ ਲਈ ਬਹੁਤ ਕੁਝ ਕਰਤਾ। ਕਿਸਾਨ ਕਹਿੰਦਾ ਮੈਂ ਮੁੱਲ ਮੰਗਦਾ ਆਪਣੀ ਫਸਲ ਦਾ, ਮੈਨੂੰ ਹੋਰ ਕੁਝ ਨਹੀਂ ਚਾਹੀਦਾ। ਸੋ ਇਹ ਮੁੱਦਾ ਸਿਆਸੀ ਬਣ ਗਿਆ। Sukhbir Badal ਨੂੰ ਵੀ ਕਹਿਣਾ ਪੈ ਗਿਆ ਕਿ ਛੇ ਹਜ਼ਾਰ ਥੋੜਾ ਵੱਧ ਕਰੋ। ਹਾਲਾਂਕਿ Sukhbir Badal Captain Amrinder ਨੂੰ ਵੀ ਕਹੀ ਜਾਂਦਾ ਹੈ ਕਿ Captain Amrinder ਵੀ ਛੇ ਹਜ਼ਾਰ ਰੁਪਏ ਵਾਲੀ ਯੋਜਨਾ ਲਾਗੂ ਕਰੇ। Captain Amrinder ਕਹਿੰਦਾ ਅਸੀਂ ਤਾਂ ਪਹਿਲਾਂ ਹੀ ਪੰਜ ਲੱਖ ਲੋਕਾਂ ਨੂੰ, ਸੁਖਜਿੰਦਰ ਰੰਧਾਵੇ ਦਾ ਬਿਆਨ ਸੀ ਕਿ ਅਸੀਂ ਚੁਤਾਲੀ ਸੌ ਪੰਤਾਲੀ ਸੌ ਕਰੋੜ ਦਾ ਜਿਹੜਾ ਹੈਗਾ ਉਹ ਵੰਡ ਕਰ ਦੇਣੀ ਹੈ Punjab ਦੇ ਹੋਰ ਕਿਸਾਨਾਂ ਨੂੰ ਵੀ, ਜਿਹੜਾ ਅਸੀਂ ਇਹਨਾਂ ਨੂੰ ਮਦਦ ਕਰਨੀ ਹੈ। ਸੋ ਸਾਰੇ ਲੋਕ ਸਿਆਸੀ ਐਂਗਲ ਲੱਭ ਰਹੇ ਨੇ ਇਹ 'ਚ ਕਿ ਸਾਨੂੰ ਫਾਇਦਾ ਕਿਵੇਂ ਹੁੰਦਾ। Sukhbir Badal ਵੀ ਇਹ ਦੇਖ ਰਿਹਾ ਕਿ ਇਹ ਛੇ ਹਜ਼ਾਰ ਦੀ ਯੋਜਨਾ ਨਾਲ ਸਾਨੂੰ ਫਾਇਦਾ ਕਿਵੇਂ ਹੁੰਦਾ।
ਭਾਜਪਾ ਵਾਲੇ ਵੀ ਦੇਖ ਰਹੇ ਨੇ ਕਿ ਸਾਨੂੰ ਫਾਇਦਾ ਕਿਵੇਂ ਹੁੰਦਾ। ਮੈਨੂੰ ਇਹ ਲੱਗਦਾ ਕਿਸਾਨ ਬੜੇ ਸਿਆਣੇ ਨੇ, ਉਹਨਾਂ ਨੂੰ ਇਹ ਪਤਾ ਹੈ ਕਿ ਪਿਛਲੀ ਵਾਰੀ ਇਹਨਾਂ ਨੇ ਕਿਹਾ ਸੀ ਸਵਾਮੀਨਾਥਨ, ਉਹ ਤਾਂ ਲਾਗੂ ਨਹੀਂ ਕੀਤਾ, ਹੁਣ ਇਹ ਕਹਿੰਦੇ ਨੇ ਛੇ ਹਜ਼ਾਰ, ਗਰੰਟੀ ਕੀ ਹੈ ਛੇ ਹਜ਼ਾਰ ਦੀ? ਜੇ ਸਵਾਮੀਨਾਥਨ ਦੀ ਰਿਪੋਰਟ ਲਾਗੂ ਕੀਤੀ ਹੁੰਦੀ ਫੇਰ ਤਾਂ ਗੱਲ ਸਮਝ ਆਉਂਦੀ, ਫੇਰ ਭਾਵੇਂ ਇਹ ਕਹਿ ਦਿੰਦੇ ਕਿ ਅਸੀਂ ਇੱਕ ਵਾਰ ਤੁਹਾਨੂੰ ਦੋ ਹਜ਼ਾਰ ਰੁਪਏ ਦਿੰਦੇ ਆ ਬੋਨਸ, ਤਾਂ ਵੀ ਕਿਸਾਨਾਂ ਨੇ ਖੁਸ਼ ਹੋ ਜਾਣਾ ਸੀ ਵੀ ਚਲੋ ਮਾਰਚ ਮਹੀਨੇ ਅਸੀਂ ਆਪਣੇ ਬੱਚਿਆਂ ਦੇ ਦਾਖਲੇ ਕਰਾ ਕੇ ਪੈਸੇ ਪੂਸੇ ਕਾਲਜਾਂ ਨੂੰ, ਸਕੂਲਾਂ ਨੂੰ ਦੇ ਦਿਆਂਗੇ। ਪਰ ਇਹ ਚੋਣ ਵਾਅਦੇ ਨੇ, ਇਹਨਾਂ ਚੋਣ ਵਾਅਦਿਆਂ ਦਾ ਭਰੋਸਾ ਹੋਣਾ ਮੇਰੀ ਨਜ਼ਰ ਦੇ ਵਿੱਚ ਬਹੁਤ ਔਖਾ ਹੈ, ਇਹਨਾਂ ਦਾ ਪੂਰਾ ਹੋਣਾ ਮੇਰੀ ਨਜ਼ਰ 'ਚ ਬਹੁਤ ਔਖਾ ਹੈ, ਕਿਉਂਕਿ ਜਦੋਂ ਸੱਤਾ ਆ ਜਾਂਦੀ ਹੈ ਤੇ ਸਰਕਾਰਾਂ ਆਪਣਾ ਚਿਹਰਾ ਬਦਲ ਲੈਂਦੀਆਂ ਨੇ। ਚੋਣਾਂ ਤੋਂ ਪਹਿਲਾਂ ਜਿਹੜੇ ਲੀਡਰ ਹੱਥ ਜੋੜਦੇ ਨੇ, ਸਾਡੇ ਬਜ਼ੁਰਗ ਬੀਬੀਆਂ ਮਾਵਾਂ ਦੇ ਗੋਡੀ ਵੀ ਪੈ ਜਾਂਦੇ ਨੇ ਤੇ ਉਸ ਤੋਂ ਬਾਅਦ ਉਹ ਲੱਭਦੇ ਨਹੀਂ।
ਜੀ ਜੀ,
ਸੋ ਇਹ ਲੀਡਰਾਂ ਦਾ ਅਸਲੀ ਕਿਰਦਾਰ ਤਾਂ ਸਾਨੂੰ ਪਤਾ ਹੀ ਹੈ।
ਚਲੋ ਡੱਲਾ ਜੀ, ਕੁਝ ਅਹਿਮ ਖਬਰਾਂ ਨਾਲ ਜੁੜੇ ਸਵਾਲਾਂ ਦੇ ਜਵਾਬ ਗਹਿਨਤਾ ਨਾਲ ਦੇਣ ਲਈ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਧੰਨਵਾਦ ਜੀ।